ਜੇ ਤੁਸੀਂ ਲਓਗੇ 20 ਗੱਟੇ ਤਾਂ ਤੁਹਾਨੂੰ ਇਹ 10 ਕਿਲੋ ਵਾਲੀ ਥੈਲੀ ਫ੍ਰੀ ਹੈ ਬਿਲਕੁਲ ਨਾਲ। 20 ਕੁ ਗੱਟਿਆਂ ਤੱਕ ਜੇ ਤੁਸੀਂ ਲੈਣੇ ਨੀਅਰ ਬਾਏ ਹੈਗੇ ਆ ਮੇਰੇ ਪਹੁੰਚ, ਤਾਂ ਤੁਹਾਨੂੰ ਡਿਲੀਵਰੀ ਫ੍ਰੀ ਵੀ ਹੋ ਸਕਦੀ ਹੈ।
ਲੈ ਵੀ ਸੱਜਣੋ, ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਫੀਡ ਲੈਣੀ ਹੈ ਨਾ, ਚਾਹੇ ਉਹ ਗਾਵਾਂ ਦੀ ਹੋਵੇ, ਬੱਕਰੀਆਂ ਦੀ ਹੋਵੇ, ਤਾਂ ਪੋਲਟਰੀ ਦੀ ਹੋਵੇ, ਚਾਹੇ ਕਬੂਤਰਾਂ ਦੀ ਹੋਵੇ, ਤਾਂ ਆਹ ਆਪਣਾ ਇੱਕ ਮਿੱਤਰ ਆ ਦੋਸਤੋ ਕੁਲਦੀਪ, ਇਹਦੇ ਨਾਲ ਸੰਪਰਕ ਕਰ ਲਿਓ। ਬਾਕੀ ਤੁਹਾਨੂੰ ਸਾਰੀ ਡਿਟੇਲ ਦੇ ਦਿੰਦੇ ਹਾਂ ਅਸੀਂ ਵੀ ਕੀ ਕੀ ਗੱਲਬਾਤ ਆ। ਲੈ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Farmer TV ਦੇਖ ਰਹੇ ਸਾਰੇ ਦਰਸ਼ਕਾਂ ਦਾ welcome ਹੈ ਜੀ ਇਸ ਚੈਨਲ ਤੇ, ਤੇ ਧੰਨਵਾਦ ਸਾਰਿਆਂ ਦਾ ਜੋ ਤੁਸੀਂ ਇਸ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਆਪਾਂ ਵੀਰੇ, ਮੇਰਾ ਪਿੰਡ ਹੈਗਾ ਚਨਾਰਥਲ, ਮੇਰਾ ਨਾਮ ਕੁਲਦੀਪ ਸਿੰਘ ਹੈ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਆਪਣੇ ਕੋਲੇ ਬਿੱਗ ਬਰੋ ਦੀ ਫੀਡ ਹੁੰਦੀ ਹੈ। ਇਹ ਕੰਪਨੀ ਉਹ ਕੰਪਨੀ ਹੈ, ਸਭ ਤੋਂ ਪਹਿਲਾਂ ਇਹ ਦੱਸ ਦਿਆਂ ਤੁਹਾਨੂੰ ਵੀ ਜਿਹਨੇ ਕਬੂਤਰਾਂ ਦੀ ਪਹਿਲੀ ਫੀਡ ਤਿਆਰ ਕਰੀ ਹੈ। ਕਬੂਤਰਾਂ ਦੀ ਫੀਡ ਕੋਈ ਵੀ ਕੰਪਨੀ ਤਿਆਰ ਨਹੀਂ ਕਰ ਰਹੀ, ਇਹ ਕੰਪਨੀ ਕਬੂਤਰਾਂ ਦੀ ਫੀਡ ਤਿਆਰ ਕਰ ਰਹੀ ਹੈ। ਜਿਹੜੇ ਮੇਰੇ ਕਬੂਤਰ ਰੱਖਦੇ ਆ, ਕਬੂਤਰਬਾਜੀ ਦਾ ਸ਼ੌਂਕ ਰੱਖਦੇ ਆ, ਉਹਨਾਂ ਲਈ ਖਾਸ ਖੁਸ਼ਖਬਰੀ ਹੈ ਵੀ ਬਹੁਤ ਵਧੀਆ ਫੀਡ ਆਉਂਦੀ ਹੈ ਇਹਨਾਂ ਦੀ, ਜਿਹਦੇ ਨਾਲ ਸਟੈਮਿਨਾ ਵੱਧਦਾ ਕਬੂਤਰ ਦਾ, ਉਹਦੀ ਇਮਿਊਨਿਟੀ ਵੱਧਦੀ ਹੈ, ਬਿਮਾਰੀਆਂ ਲੜਨ ਦੀ ਸਮਰੱਥਾ ਵੱਧਦੀ ਹੈ ਤੇ ਉਹਦੀ ਗਰੋਥ ਬਹੁਤ ਸੋਹਣੀ ਹੁੰਦੀ ਹੈ ਬੱਚਿਆਂ ਦੀ ਉਹ ਫੀਡ ਦੇ ਨਾਲ। ਬਾਕੀ ਆਪਣੇ ਕੋਲੇ ਖਾਸ ਪੋਲਟਰੀ ਦੀ ਫੀਡ ਆਉਂਦੀ ਹੈ, ਜਿਹਦੇ ਵਿੱਚ ਗਰੋਵਰ ਆਉਂਦੀ ਹੈ, ਕਰਮ ਚਿੱਕ ਆਉਂਦੀ ਹੈ ਤੇ ਆਪਣੀ ਲੇਅਰ ਆਉਂਦੀ ਹੈ। ਇਹ ਗਰੋਵਰ ਆ, ਇਹ ਲੇਅਰ ਹੈ ਤੇ ਇਹ ਆਪਣੀ ਪੋਲਟਰੀ ਦੀ ਹੈ। ਨਾਲ ਆਪਣੇ ਗੋਟ ਦੀ ਆਉਂਦੀ ਹੈ, ਗੋਟ ਫੀਡ ਬਹੁਤ ਵਧੀਆ ਬੱਕਰੀਆਂ ਵਾਸਤੇ ਸਪੈਸ਼ਲ, ਤੇ ਇਹ ਗਾਵਾਂ ਦੀ ਫੀਡ ਆਉਂਦੀ ਹੈ। ਆਪਣੇ ਕੋਲ ਫਿਲਹਾਲ ਇਹ ਚਾਰ ਪੰਜ ਤਰ੍ਹਾਂ ਦੀਆਂ ਆਉਂਦੀ ਹੈ। ਕੰਪਨੀ ਦੀ ਪਿਗਰੀ ਦੀ ਵੀ ਆਉਂਦੀ ਹੈ, ਜੇ ਚਾਹੀਦੀ ਹੈ ਪਿਗਰੀ ਵਾਲਿਆਂ ਨੂੰ ਸਪੈਸ਼ਲ ਮੰਗਾ ਸਕਦੇ ਹਾਂ ਆਪਾਂ। ਜਿਹਦੇ ਕੋਲੇ ਫਿਸ਼ ਦਾ ਕੰਮ ਹੈ, ਫਿਸ਼ਰੀ, ਉਹਦੀ ਵੀ ਆਉਂਦੀ ਹੈ। ਜੇ ਕੋਲੇ ਘੋੜੇ ਆ, ਚੰਗੇ ਫਾਰਮ, ਸਟੱਡ ਫਾਰਮ ਆ ਘੋੜਿਆਂ ਦੇ, ਘੋੜਿਆਂ ਦੀ ਫੀਡ ਵੀ ਬਹੁਤ ਵਧੀਆ ਆਉਂਦੀ ਹੈ ਕੰਪਨੀ ਦੀ, ਜੇ ਕਿਸੇ ਨੂੰ ਚਾਹੀਦੀ ਹੈ। ਤੇ ਇਹਦੇ ਆਪਾਂ ਜਿਹੜੇ ਪੋਲਟਰੀ ਦਾ, ਇਹਦੇ ਤੇ ਸਪੈਸ਼ਲ ਆਫਰ ਇਹ ਅੱਜ ਆਪਣਾ ਵੀ ਚਾਹੇ ਲੈ ਲਓ ਗਰੋਵਰ, ਚਾਹੇ ਲੈ ਲਓ ਕਰਮਚਿੱਕ, ਚਾਹੇ ਲੈ ਲਓ ਆਪਣੀ ਲੇਅਰ ਆ, ਜੇ ਤਾਂ ਤੁਸੀਂ ਲੈਓਗੇ, ਇਹ ਆਪਣੀ 25 ਕਿਲੋ ਦੀ ਪੈਕਿੰਗ ਆ। ਸਭ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਵੀ 50 ਕਿਲੋ ਦੀ ਪੈਕਿੰਗ ਨਹੀਂ, 25 ਕਿਲੋ ਦੀ ਪੈਕਿੰਗ ਆ। ਜੇ ਤੁਸੀਂ ਲਓਗੇ 20 ਗੱਟੇ ਤਾਂ ਤੁਹਾਨੂੰ ਇਹ 10 ਕਿਲੋ ਵਾਲੀ ਥੈਲੀ ਫ੍ਰੀ ਆ ਬਿਲਕੁਲ ਨਾਲ 20 ਗੱਟਿਆਂ ਦੇ। ਤੇ ਜੇ ਤੁਸੀਂ ਇਕੱਠੇ ਲਓਗੇ 40 ਗੱਟੇ, ਕਿਉਂਕਿ 40 ਗੱਟੇ ਕੋਈ ਜਿਹਦੇ ਕੋਲ 100 ਵਾਰ 2-300 ਬਰਡ ਆ, ਕੋਈ ਖਾਸ ਗੱਲ ਨਹੀਂ 40 ਗੱਟੇ ਉਹਦੇ ਲਈ ਮਹੀਨੇ 'ਚ ਲੱਗ ਜਾਂਦੇ 40 ਗੱਟੇ, ਤਾਂ ਉਹਦੇ ਨਾਲ ਇਹ 25 ਕਿਲੋ ਵਾਲਾ ਇੱਕ ਬੈਗ ਫ੍ਰੀ ਹੈ। ਚਾਹੇ ਲੇਅਰ ਦਾ ਨਾਲ ਲੈ ਲਿਓ ਫ੍ਰੀ, ਉਹ ਤੁਹਾਡੀ ਇੱਛਾ, ਚਾਹੇ ਗਰੋਵਰ ਦਾ ਨਾਲ ਲੈ ਲਿਓ ਫ੍ਰੀ, ਉਹ ਇੱਕ ਫ੍ਰੀ ਹੈ। ਤੇ ਇਹਨਾਂ ਦੇ ਰੇਟ ਅਲੱਗ-ਅਲੱਗ ਨੇ, ਜਿਵੇਂ ਗਰੋਵਰ ਲਓਗੇ ਉਹਦਾ 717 ਦਾ ਗੱਟਾ 25 ਕਿਲੋ ਦਾ, ਲੇਅਰ ਦਾ 775 ਦਾ, ਤੇ ਜਿਵੇਂ 10 ਕਿਲੋ ਵਾਲੀ ਹੈ 350 ਦੀ ਹੈ। ਤੇ ਇਹ ਆਪਣੀ ਗਾਵਾਂ ਵਾਲੀ ਹੈ ਜੀ, ਇਹ ਹੈਗਾ 1400 ਦਾ ਗੱਟਾ 50 ਕਿਲੋ ਦਾ। ਤੇ ਇਹ ਆਪਣੀ ਗੋਟ ਦੀ ਹੈ, ਇਹ 900 ਦਾ ਗੱਟਾ 25 ਕਿਲੋ ਦਾ। ਇਹ ਆਪਣੇ ਰੇਟ ਹੈ ਜਿਹੜੇ ਤੁਸੀਂ ਕਿਤੇ ਵੀ ਮੰਗਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਜੇ ਨੀਅਰ ਬਾਏ ਹੈ ਤਾਂ 20 ਕੁ ਗੱਟਿਆਂ ਤੱਕ ਜੇ ਤੁਸੀਂ ਲੈਣੇ ਨੀਅਰ ਬਾਏ ਹੈਗੇ ਆ ਮੇਰੇ ਪਹੁੰਚ, ਤਾਂ ਤੁਹਾਨੂੰ ਡਿਲੀਵਰੀ ਫ੍ਰੀ ਵੀ ਹੋ ਸਕਦੀ ਹੈ, ਤੇ ਉਹਦੀ ਕੋਈ ਚਿੰਤਾ ਨਹੀਂ। ਜੇ ਤੁਸੀਂ ਦੂਰੋਂ ਥੋੜੇ ਏਰੀਏ ਤੋਂ ਬਾਹਰ ਹੋ ਤਾਂ ਤੁਹਾਨੂੰ ਡਿਲੀਵਰੀ ਲੱਗੂਗੀ, ਉਹ ਚਾਰਜੇਸ ਲੱਗਣੀ ਹੈ। ਤੇ ਆਫਰ ਸਾਰਿਆਂ ਲਈ ਸੇਮ ਹੈ ਜਿਹੜਾ ਆਫਰ ਆਪਾਂ ਵੀਡੀਓ ਦੇ ਵਿੱਚ ਦੱਸਿਆ। ਕਿਸੇ ਵੀ ਤਰ੍ਹਾਂ ਦੀ ਫੀਡ ਤੁਸੀਂ ਲੈ ਸਕਦੇ ਹੋ। ਤਾਂ ਕੋਈ ਹੋਰ ਸਵਾਲ ਜਵਾਬ ਜੇ ਤੁਹਾਡੇ ਕੋਲ ਹੈਗਾ ਤਾਂ ਉਹ ਦੱਸੋ, ਮੈਂ ਦੱਸ ਦਿੰਦਾ।
ਹਾਂ, ਜਿਹੜੀ ਇਹ ਫੀਡ ਆ ਨਾ, ਜਿਵੇਂ ਆ ਬਿੱਗ ਬਰੋ ਆ ਗਈ ਹਨਾ, ਇਹਦੇ ਵਿੱਚ ਇਹ ਪ੍ਰੀਮੀਅਮ ਆ ਇਹ?
ਹਾਂ।
ਇਹ ਮਤਲਬ ਏਜ ਦੇ ਹਿਸਾਬ ਨਾਲ ਦੱਸੋ ਵੀ ਕਿਹੜੀ ਏਜ ਤੇ ਕਿਹੜੀ ਫੀਡ ਪੈਂਦੀ ਹੈ ਫਿਰ ਇਹ?
ਸਭ ਤੋਂ ਪਹਿਲਾਂ ਤਾਂ ਜੇ ਪੋਲਟਰੀ ਦੀ ਗੱਲ ਕਰੀਏ, ਪੋਲਟਰੀ ਦੇ ਵਿੱਚ 1 ਮਹੀਨੇ ਤੱਕ ਕਰਮ ਚਿੱਕ ਪੈਂਦੀ ਹੈ ਦੇਸੀ ਦੇ ਵਿੱਚ। ਫਿਰ 1 ਮਹੀਨੇ ਤੋਂ ਲੈ ਕੇ ਜਦੋਂ ਤੱਕ 4 ਮਹੀਨਿਆਂ ਦੇ ਨਹੀਂ ਹੋ ਜਾਂਦੇ ਉਹ, ਉਹਨਾਂ ਨੂੰ ਗਰੋਵਰ ਫੀਡ ਪੈਂਦੀ ਹੈ। ਇੱਕ ਯਾਨੀ ਕਿ ਦੂਜੇ ਮਹੀਨੇ ਤੋਂ ਸਟਾਰਟ ਹੋ ਕੇ ਚੌਥੇ ਮਹੀਨੇ ਤੱਕ, ਯਾਨੀ ਕਿ 3 ਮਹੀਨੇ ਲਗਾਤਾਰ ਫਿਰ ਗਰੋਵਰ ਫੀਡ ਪਊਗੀ ਉਹਨਾਂ ਨੂੰ। ਜਦੋਂ 4 ਮਹੀਨਿਆਂ ਦੇ ਹੋ ਗਏ, ਉਦੋਂ ਬਾਅਦ ਇਹਨਾਂ ਦੀ ਲੇਅਰ ਫੀਡ ਸਟਾਰਟ ਹੋ ਜੂ, ਯਾਨੀ ਕਿ ਉਹ ਆਂਡੇ ਲਈ ਤਿਆਰ ਹੋਣਾ ਸ਼ੁਰੂ ਹੋ ਜਾਊਗਾ ਬਰਡ, ਉਦੋਂ ਬਾਅਦ ਲੇਅਰ ਫੀਡ ਸਟਾਰਟ ਕਰ ਸਕਦਾ ਉਹ।
ਠੀਕ ਆ ਵੀ ਮਿੱਤਰੋ, ਜੇ ਤੁਸੀਂ ਕੋਈ ਫੀਡ ਖਰੀਦਣੀ ਹੈ ਤਾਂ ਮਿੱਤਰ ਨਾਲ ਆਪਣੇ ਨਾਲ ਭਰਾ ਆਪਣਾ ਇਹਦੇ ਨਾਲ ਕਰ ਲਿਓ ਕੰਟੈਕਟ ਤੁਸੀਂ। ਤੇ ਹੋਰ ਕੋਈ ਜਾਣਕਾਰੀ ਲੈਣੀ ਹੈ ਕੋਈ ਪੋਲਟਰੀ ਬਾਰੇ, ਬਾਈ ਜਾਣਕਾਰੀ ਵੀ ਬਹੁਤ ਰੱਖਦਾ ਹੈਗਾ। ਬਾਕੀ ਇਹਦਾ ਚੈਨਲ ਆ ਬਾਈ ਟਿਵਾਣਾ ਫਾਰਮ, ਨੂੰ ਫੋਲੋ ਕਰ ਲਿਓ। ਤੇ ਬਾਕੀ ਟ੍ਰੇਨਿੰਗ ਵਗੈਰਾ ਪੋਲਟਰੀ ਦੀ ਤੁਸੀਂ ਲਾਉਣੀ ਚਾਹੁੰਦੇ ਹੋ ਤਾਂ ਇਹਦੇ ਨਾਲ ਤੁਸੀਂ ਟ੍ਰੇਨਿੰਗ ਵੀ ਲਾ ਸਕਦੇ ਹੋ, ਵਧੀਆ ਜਾਣਕਾਰੀ ਵੀ ਦਿਓ ਉਸ ਨੂੰ, ਸਾਰਾ ਬਿਜ਼ਨਸ ਆ ਜਿਹੜਾ ਉਹ ਕਿਵੇਂ ਸ਼ੁਰੂ ਕਰਨਾ, ਕਿਵੇਂ ਸਟਾਰਟ ਕਰਨਾ, ਸਾਰੀ ਗੱਲਬਾਤ, ਕੀ ਲਾਸ ਨੇ, ਕੀ ਕਮੀਆਂ, ਸਾਰਾ ਕੁਝ A to Z ਤੁਹਾਨੂੰ ਪੋਲਟਰੀ ਬਾਰੇ, ਗੋਟ ਬਾਰੇ ਸਾਰੀ ਜਾਣਕਾਰੀ ਦੇ ਦੂ। ਇਹਦੇ ਨਾਲ ਕਰ ਲਿਓ ਕੰਟੈਕਟ, ਚੰਗਾ ਕੰਮ ਕਾਰ ਹੈ ਇਹਦਾ। ਤੇ ਜੇ ਕਿਸੇ ਨੇ ਫੀਡ ਖਰੀਦਣੀ ਆ ਤਾਂ ਇਹਨੂੰ ਕਰ ਦਿਓ ਆਰਡਰ। ਧੰਨਵਾਦ ਬਾਈ, thank you.
ਧੰਨਵਾਦ ਜੀ।